ਹੈਲੋ, ਹਾਂ ਛੋਟੇ ਵੀਰ, ਮੈਂ ਤੈਨੂੰ ਫੇਰ ਕਾਲ ਕਰਦਾ, ਮੇਰਾ ਨਾ ਇੱਥੇ ਇੰਟਰਵਿਊ ਸ਼ੁਰੂ ਹੋਣ ਵਾਲਾ।
ਭਾਈ, ਇੰਟਰਵਿਊ ਨੂੰ ਛੱਡ, ਇੱਥੇ ਤੇਰੇ ਭਰਾ ਦਾ ਐਕਸੀਡੈਂਟ ਹੋਇਆ ਪਿਆ, ਤੂੰ ਛੇਤੀ ਇੱਥੇ ਪਹੁੰਚ ਜਾ।
ਕੀ ਐਕਸੀਡੈਂਟ? ਕਿੱਥੇ? ਕਿਵੇਂ?
ਭਾਈ, ਮੋਹਾਲੀ ਰੋਡ ਤੇ। ਮੈਨੂੰ ਹਾਲਾਤ ਠੀਕ ਨਹੀਂ ਲੱਗਦੇ, ਤੂੰ ਜਿੰਨੀ ਛੇਤੀ ਹੋ ਸਕੇ ਪਹੁੰਚ ਜਾ ਇੱਥੇ।
ਬਾਈ, ਤੁਸੀਂ ਮੇਰੇ ਭਰਾ ਦਾ ਖਿਆਲ ਰੱਖੋ, ਮੈਂ ਹੁਣੇ ਆਇਆ।
Mr. Anmol, it's your turn now.
ਬਾਈ, ਤੁਸੀਂ ਉੱਥੇ ਹੋ ਨਾ? ਮੈਂ ਬਸ ਨਿਕਲ ਗਿਆ ਵੀਰੇ, ਮੈਂ ਤੁਹਾਡੇ ਕੋਲ ਹੁਣੇ ਪਹੁੰਚ ਗਿਆ 10 ਮਿੰਟਾਂ 'ਚ।
ਕੋਈ ਨਹੀਂ ਬਾਈ, ਤੂੰ ਆਪਦਾ ਇੰਟਰਵਿਊ ਦੇ। ਹੁਣ ਇੱਥੇ ਐਸਐਸਐਫ ਫੋਰਸ ਪਹੁੰਚ ਗਈ ਹੈ, ਹੁਣ ਤੇਰੇ ਭਰਾ ਨੂੰ ਕੁਝ ਨਹੀਂ ਹੋਣਾ।
Thank you ਵੀਰ ਜੀ, ਅੱਜ ਤੁਹਾਡੇ ਕਰਕੇ ਮੇਰੇ ਭਰਾ ਦੀ ਜਾਨ ਬਚ ਗਈ।
Thank you ਮੇਰਾ ਨਹੀਂ ਵੀਰੇ, ਐਸਐਸਐਫ ਵਾਲਿਆਂ ਦਾ ਕਰੋ। ਜੇ ਅੱਜ ਇਹ ਟਾਈਮ ਸਿਰ ਤੇ ਨਹੀਂ ਆਉਂਦੇ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਇਹ ਤਾਂ ਸਾਡੀ ਡਿਊਟੀ ਹੈ ਵੀਰੇ।
ਵੀਰੇ, ਤੂੰ ਠੀਕ ਆ ਨਾ ਹੁਣ?
ਹਾਂ ਬਾਈ, ਮੈਂ ਠੀਕ ਹਾਂ। ਤੇਰੀ ਨੌਕਰੀ ਦਾ ਕੀ ਬਣਿਆ?
ਹਾਂ ਵੀਰੇ, ਮੈਨੂੰ ਮੇਰੀ ਨੌਕਰੀ ਵੀ ਮਿਲ ਗਈ ਤੇ ਮੇਰਾ ਭਰਾ ਵੀ ਮੈਨੂੰ ਵਾਪਸ ਮਿਲ ਗਿਆ। ਇਹ ਤਾਂ ਧੰਨਵਾਦ ਹੈ ਮਾਨ ਸਰਕਾਰ ਦਾ, ਜੋ ਮੈਨੂੰ ਮੇਰਾ ਭਰਾ ਵਾਪਸ ਮਿਲਾਤਾ। ਇਹ ਸਾਰਾ ਕੁਝ ਐਸਐਸਐਫ ਕਰਕੇ ਹੋਇਆ।
ਐਸਐਸਐਫ, ਸੜਕ ਸੁਰੱਖਿਆ ਫੋਰਸ, ਇੱਕ ਸਾਲ ਦੇ ਵਿੱਚ 48% ਮੌਤਾਂ ਘਟ ਗਈਆਂ ਪੰਜਾਬ ਦੀਆਂ ਸੜਕਾਂ ਤੇ।
ਬਿਲਕੁਲ, punjab ਦੇ ਅੰਦਰ ਜਿਹੜਾ ਵੀਟ ਦਾ ਸੀਜ਼ਨ ਹੈ, ਵੀਟ ਪ੍ਰੋਕਿਉਰਮੈਂਟ ਦਾ, ਉਹ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਿਹਾ। ਸੋ ਅੱਜ ਇੱਕ ਵਾਰ ਫਿਰ ਮੈਂ ਰੋਪੜ ਜ਼ਿਲ੍ਹੇ 'ਚ ਆਇਆ ਔਰ ਮੇਰੇ ਨਾਲ ਮੇਰੇ ਬਹੁਤ ਪਿਆਰੇ ਅਜ਼ੀਜ਼ ਔਰ ਸਾਡੇ ਨੌਜਵਾਨ ਵਿਧਾਇਕ ਦਿਨੇਸ਼ ਚੱਢਾ ਜੀ ਔਰ ਸਾਡੇ ਡੀਸੀ ਰੋਪੜ, ਉਹ ਵੀ ਨਾਲ ਨੇ, ਐਸਐਸਪੀ ਖੁਰਾਣਾ ਜੀ। ਸੋ ਤਮਾਮ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ, ਸਭ ਦੀ ਹਾਜ਼ਰੀ ਦੇ ਵਿੱਚ ਇੱਥੇ ਵੀ ਪ੍ਰੋਕਿਉਰਮੈਂਟ ਦੀ ਜਿਹੜੀ ਉਹ ਫੀਡਬੈਕ ਲਈ ਗਈ ਹੈ, ਉਹਨੂੰ ਚੈੱਕ ਕੀਤਾ ਗਿਆ। ਸੋ ਮੈਨੂੰ ਜਿੱਥੇ ਮੈਂ ਅੱਜ mandi 'ਚ ਕਣਕ ਦੇ ਪ੍ਰਬੰਧਾਂ ਨੂੰ ਨੇੜਿਓਂ ਦੇਖਣ ਦੇ ਲਈ ਆਇਆ, ਉੱਥੇ ਨਾਲ ਇਸ ਗੱਲ ਦੀ ਖੁਸ਼ੀ ਵੀ ਆ ਕਿ ਅਸੀਂ ਇਸ ਪ੍ਰੋਕਿਉਰਮੈਂਟ ਦੇ ਦੌਰਾਨ ਜਿੰਨੀਆਂ ਵੀ ਫੈਕਲਟੀਜ਼ ਸਾਡੀਆਂ ਜੁੜੀਆਂ ਨੇ, ਚਾਹੇ ਉਹ ਕਿਸਾਨ ਨੇ ਸਾਡੇ, ਚਾਹੇ ਆੜ੍ਹਤੀ ਨੇ, ਚਾਹੇ ਮਜ਼ਦੂਰ ਨੇ, ਸੋ ਹਰ ਵੇਲੇ ਲਗਾਤਾਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਡੇ ਫੈਸਲੇ ਕਰਦੀ ਹੈ। ਸੋ ਮੈਨੂੰ ਖੁਸ਼ੀ ਹੈ ਵੀ ਇੱਥੇ ਮਜ਼ਦੂਰ ਭਰਾ ਵੀ ਮਿਲੇ ਆ ਔਰ ਉਹਨਾਂ ਨੇ welcome ਵੀ ਕੀਤਾ। ਸੋ ਲਗਾਤਾਰ, ਕਿਉਂਕਿ ਪਿਛਲੇ ਸੀਜ਼ਨ ਦੇ ਦੌਰਾਨ ਵੀ ਇਹਨਾਂ ਦੀ ਇੱਕ ਡਿਮਾਂਡ ਆਈ ਸੀ ਕਿ ਸਾਡੇ ਜਿਹੜੇ ਉਹ ਰੇਟ ਨੇ ਜਿਹੜੇ ਲੋਡਿੰਗ ਦੇ, ਉਹ ਰਿਵਾਈਜ਼ ਕੀਤੇ ਜਾਣ। ਤੋ ਪਿਛਲੇ ਪੈਡੀ ਸੀਜ਼ਨ 'ਚ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਮੰਗ ਵੱਲ ਉਚੇਚਾ ਧਿਆਨ ਦਿੰਦਿਆਂ ਇਹਨਾਂ ਦਾ ਰੇਟ ਜਿਹੜਾ ਉਹ 1 ਰੁਪਏ 80 ਪੈਸੇ ਸੀਗਾ, ਉਹਨੂੰ ਵਧਾ ਕੇ 2 ਰੁਪਏ 21 ਪੈਸੇ ਕੀਤਾ ਸੀਗਾ ਪਿਛਲੇ ਪੈਡੀ ਸੀਜ਼ਨ ਦੇ ਦੌਰਾਨ। ਇਸ ਵਾਰ ਫਿਰ ਦੁਬਾਰਾ ਇਹਨਾਂ ਦੀ ਡਿਮਾਂਡ ਜਿਹੜੀ ਆਈ ਵੀ ਮਹਿੰਗਾਈ ਵਧੀ ਆ, ਸੋ ਸਾਡੇ ਰੇਟ ਜਿਹੜੇ ਆ ਹੋਰ ਵਧਾਏ ਜਾਣ। ਸੋ ਮੈਨੂੰ ਖੁਸ਼ੀ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਬੜਾ ਵੱਡਾ ਔਰ ਮਤਲਬ ਦਲੇਰਾਨਾ ਫੈਸਲਾ ਲੈਂਦਿਆਂ ਇੱਕ ਵਾਰ ਫੇਰ ਇਹਨਾਂ ਮਜ਼ਦੂਰਾਂ ਦੇ ਰੇਟ ਜਿਹੜੇ ਆ ਸਮੁੱਚੇ punjab ਦੇ ਅੰਦਰ ਜਿਹੜੇ ਆ ਉਹ 2 ਰੁਪਏ 64 ਪੈਸੇ, 43 ਪੈਸੇ ਫੇਰ ਇਸ ਵਾਰ ਰਕਮ ਵਧਾਏ ਆ। ਕਈ ਵਾਰ ਕੋਈ ਸੋਚਦਾ ਹੋਊਗਾ ਵੀ 43 ਪੈਸੇ ਅੱਜ ਦੇ ਯੁੱਗ ਦੇ ਅੰਦਰ ਕੋਈ ਮਾਇਨਾ ਨਹੀਂ ਰੱਖਦੇ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਭ ਲੋਕਾਂ ਨੂੰ ਇਹ ਗੱਲ ਸ਼ੇਅਰ ਕਰ ਰਿਹਾ ਕਿ punjab ਦੇ ਅੰਦਰ ਅੰਦਾਜ਼ਨ ਇਸ ਵਾਰ 125 ਲੱਖ ਐਮਟੀ ਕਣਕ ਆਉਣ ਦੀ ਸੰਭਾਵਨਾ ਹੈ। ਜਿਸ ਕਿਸਮ ਦੀ ਬੰਪਰ ਫਸਲ ਹੈ ਔਰ ਚੰਗਾ ਝਾੜ ਖੇਤਾਂ 'ਚ ਮਤਲਬ ਦੇਖਿਆ ਜਾ ਰਿਹਾ। ਸੋ 125 ਲੱਖ ਐਮਟੀ ਦਾ 25 ਕਰੋੜ ਜਿਹੜਾ ਉਹ ਬੋਰੀ ਬਣਨੀ ਹੈ punjab ਦੇ ਅੰਦਰ, ਜਿਹੜੀ ਮੰਡੀਆਂ 'ਚ ਆਣੀ ਹੈ। ਸੋ ਉਹਦੇ ਮੁਤਾਬਕ 10 ਕਰੋੜ ਤੋਂ ਉੱਪਰ ਜਿਹੜਾ ਫਾਇਦਾ ਸਾਡੇ ਇਹਨਾਂ ਮਜ਼ਦੂਰ ਭਰਾਵਾਂ ਨੂੰ ਹੋਣਾ। ਸੋ ਇਹ ਬੜੀ ਕਠਿਨ ਤਪੱਸਿਆ ਕਰਦੇ ਆ mandi ਦੇ ਅੰਦਰ। ਵੈਸੇ ਤਾਂ ਸਾਰੇ ਲੋਕ ਹੀ ਬਹੁਤ ਮਿਹਨਤ ਕਰਦੇ ਆ, ਪਰ ਵਿਸ਼ੇਸ਼ ਤੌਰ ਤੇ ਆਪਣੇ ਪਿੰਡੇ ਤੇ, ਆਪਣੇ ਮੋਢਿਆਂ ਤੇ ਵੱਡੀਆਂ ਵੱਡੀਆਂ ਬੋਰੀਆਂ ਚੱਕ ਕੇ ਟਰੱਕਾਂ ਦੇ ਵਿੱਚ ਲੋਡ ਕਰਦੇ ਆ। ਸੋ ਧਰਤੀ ਦੇ ਉੱਤੇ ਜੇ ਕੋਈ ਅਸਲ ਦੇਵਤਾ ਹੈ ਤੇ ਉਹ ਇਹ ਮਜ਼ਦੂਰ ਨੇ, ਜਿਹੜੇ ਕੰਮ ਕਰਦੇ ਆ, ਖੂਨ ਪਸੀਨਾ ਕਰਦੇ ਆ। ਸੋ ਮੈਨੂੰ ਖੁਸ਼ੀ ਆ ਕਿ ਅੱਜ ਇਹ ਮਿਲੇ ਵੀ ਆ ਔਰ ਇਹਨਾਂ ਦਾ ਜਿਹੜਾ ਉਹ ਲਗਭਗ 10 ਕਰੋੜ ਰੁਪਏ ਦਾ ਲਾਭ ਇਹਨਾਂ ਨੂੰ punjab ਦੇ ਅੰਦਰ ਜਿਹੜਾ ਮਜ਼ਦੂਰੀ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ, ਉਹ ਹੋਵੇਗਾ। ਸੋ ਪ੍ਰੋਕਿਉਰਮੈਂਟ ਦਾ ਸੀਜ਼ਨ ਅੱਜ ਤੱਕ punjab ਦੀਆਂ ਮੰਡੀਆਂ ਦੇ ਅੰਦਰ 13 ਲੱਖ ਐਮਟੀ, 13 ਲੱਖ 16 ਹਜ਼ਾਰ ਐਮਟੀ ਜਿਹੜੀ ਹੈ punjab ਦੀ ਮੰਡੀਆਂ 'ਚ ਅਰਾਈਵਲ ਪਹੁੰਚੀ ਹੈ। ਸੋ ਲਗਭਗ 11 ਲੱਖ ਤੋਂ ਉੱਪਰ ਜਿਹੜੀ ਆ ਉਹ punjab ਦੀ ਮੰਡੀਆਂ 'ਚੋਂ ਖਰੀਦੀ ਜਾ ਚੁੱਕੀ ਹੈ। ਸੋ ਇਹਦਾ ਬਣਦਾ ਜਿਹੜਾ ਕਿਸਾਨ ਦਾ ਪੈਸਾ ਆ, ਜਿਹੜਾ ਐਮਐਸਪੀ 2425 ਰੁਪਏ ਦੇ ਮੁਤਾਬਕ 703 ਕਰੋੜ ਰੁਪਈਆ, ਉਹ ਵੀ ਕਿਸਾਨਾਂ ਦੇ ਖਾਤਿਆਂ 'ਤੇ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਫਸਲ ਚੰਗੀ ਆ ਰਹੀ ਹੈ। ਇਹਦਾ ਨਾ ਕੇਵਲ ਕਿਸਾਨ ਨੂੰ ਲਾਭ ਮਿਲੇਗਾ, ਬਲਕਿ ਕੇਂਦਰੀ ਪੂਲ ਦੇ ਅੰਦਰ ਵੀ ਜਿਹੜਾ ਸਾਨੂੰ ਟਾਰਗੇਟ ਮਿਲਿਆ, ਅਸੀਂ ਉਹਨੂੰ ਵੀ ਅਪ ਕਰਾਂਗੇ, ਅਸੀਂ ਉਮੀਦ ਕਰਦੇ ਹਾਂ। ਸੋ ਇਹ ਸੀਜ਼ਨ ਫਰੂਟਫੁਲ ਰਵੇ ਸਾਰੀਆਂ ਹੀ ਪ੍ਰੋਕਿਉਰਮੈਂਟ ਫੈਕਲਟੀਜ਼ ਦੇ ਲਈ। ਸੋ ਇਹਦੇ ਲਈ ਲਗਾਤਾਰ ਕੰਮ ਅਸੀਂ ਕਰ ਰਹੇ ਹਾਂ।
ਸਰ, ਮੰਡੀਆਂ ਦੇ ਵਿੱਚ ਜਿਹੜੀ ਫਸਲ ਆਏਗੀ, ਉਹ ਜਦੋਂ ਮੀਂਹ